ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੱਟਣ ਲੱਗੇ ਹਾਂ ਸੂਟ। ਇਹ ਕੱਪੜਾ ਹੈਗਾ ਆਰਕੰਡੀ ਦਾ ਤੇ ਆਪਾਂ ਵਾਸ਼ ਕਰਤਾ ਪਹਿਲਾਂ, ਧੋਤਾ ਇਹ, ਕਿਉਂਕਿ ਕਈ ਵਾਰ ਸ਼ਰਿੰਕ ਹੋਣ ਦਾ ਡਰ ਰਹਿੰਦਾ ਤੇ ਆਪਾਂ ਪਹਿਲਾਂ ਵਾਸ਼ ਕਰ ਲੈਣਾ ਇਹਨੂੰ। ਤੇ ਇਹ ਆਪਾਂ ਲਾਈਨਿੰਗ ਲਾ ਕੇ ਬਣਾਵਾਂਗੇ ਤੇ ਅੱਜ ਇਹਦੀ ਆਪਾਂ ਕਰਦੇ ਕਟਿੰਗ। ਤੇ ਤੁਸੀਂ ਮੇਰੀ ਪੂਰੀ ਵੀਡੀਓ ਜ਼ਰੂਰ ਦੇਖਣੀ ਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਤੁਹਾਡੇ ਤੱਕ ਸਾਰੀਆਂ ਮੇਰੀਆਂ ਵੀਡੀਓ ਪਹੁੰਚ ਸਕਣ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਤੇ ਪਹਿਲਾਂ ਆਪਾਂ ਕਰਾਂਗੇ ਕਟਿੰਗ ਲਾਈਨਿੰਗ ਦੀ। ਅੱਜ ਜਿਹੜਾ ਆਪਾਂ ਇਹ ਸੂਟ ਕੱਟਣ ਲੱਗੇ ਆ, ਇਹ ਤੇ ਨਾਪ ਹੈਗਾ, ਚੈਸਟ ਹੈਗੀ ਅਠਾਰਾਂ ਤੇ ਕਮਰ ਸਾਢੇ ਪੰਦਰਾਂ ਤੇ ਹਿਪ ਜਿਹੜੀ ਸਾਢੇ ਉੱਨੀ। ਇਹਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ। ਤੇ ਹੁਣ ਆਪਾਂ ਇਹਦੀ ਲਾਈਨਿੰਗ ਤੇ ਪਹਿਲਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੀ ਲਾਈਨਿੰਗ ਦੇ ਪਹਿਲਾਂ ਆਪਾਂ ਸ਼ਰਟ ਦੀ ਲੰਬਾਈ ਦੇ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਾ ਲੈਣਾ। ਲੰਬਾਈ ਇਹਦੀ ਹੈਗੀ ਆ ਚਾਲੀ ਇੰਚ ਤਿਆਰ ਕਰਨੀ ਆਪਾਂ। ਜਿੰਨੀ ਆ ਪਾਈ ਨੀਚੇ ਹੈਗਾ, ਇਹਨੂੰ ਆਪਾਂ ਸਿੱਧਾ ਕਰ ਲੈਣਾ ਇੱਕ ਵਾਰੀ। ਇਹ ਆਪਾਂ ਜਿਹੜਾ ਕਾਣਾ ਕੱਢ ਲਿਆ। ਹੁਣ ਆਪਾਂ ਇੱਥੋਂ ਰੱਖ ਕੇ ਕਮੀਜ਼ ਦੀ ਜਿੰਨੀ ਲੈਂਥ ਹੈ ਇਹ, ਇਹਦੇ ਵਿੱਚੋਂ ਆਪਾਂ ਇੱਕ ਇੰਚ ਮਾਈਨਸ ਕਰਕੇ ਰੱਖਾਂਗੇ ਉਨਤਾਲੀ ਦੇ, ਠੀਕ ਹੈ, ਇੱਕ ਇੰਚ ਘੱਟ ਉਨਤਾਲੀ ਇੰਚ ਤੇ ਇੱਥੋਂ ਤੱਕ ਇਹਦੀ ਲੰਬਾਈ ਆਈ ਹੈ। ਹੁਣ ਇੱਥੇ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਜਿਹੜਾ ਹੈਗਾ ਆਪਣਾ ਬਾਰਾਂ ਇੰਚ ਤਿਆਰ ਤੇ ਆਪਾਂ ਤੇਰਾਂ ਦੀ ਕਟਾਈ, ਠੀਕ ਹੈ ਜੀ, ਸਾਢੇ ਬਾਰਾਂ, ਸਾਢੇ ਬਾਰਾਂ ਤੇ ਮੋਢਾ ਆਪਾਂ ਰੱਖਾਂਗੇ ਇਹਦਾ ਸੱਤ, ਠੀਕ ਹੈ। ਜਿਹਦੀ ਚੈਸਟ ਹੈਗੀ ਹੈ ਜ਼ਿਆਦਾ, ਮਤਲਬ ਵੀਹ ਤੋਂ ਉੱਪਰ ਬਾਈ ਹੋ ਗਈ, ਚੌਵੀ ਹੋ ਗਈ, ਉਹ ਆਪਾਂ ਸਾਢੇ ਸੱਤ ਦੀ ਕਟਾਈ ਕਰਨੀ ਹੈ। ਜਿਹਦੀ ਮਤਲਬ ਸਤਾਰਾਂ, ਸੋਲਾਂ, ਸਤਾਰਾਂ, ਅਠਾਰਾਂ, ਉਹ ਆਪਾਂ ਸੱਤ ਇੰਚ ਮੋਢੇ ਦੀ ਕਟਾਈ ਕਰਨੀ ਹੈ, ਠੀਕ ਹੈ ਜੀ। ਇਹ ਆਪਾਂ ਸੱਤ ਇੰਚ ਤੇ ਲਗਾਇਆ ਤੇ ਇੱਥੋਂ ਆਪਾਂ ਲਾਵਾਂਗੇ ਚੈਸਟ ਦਾ ਅਠਾਰਾਂ ਦੇ ਹਿਸਾਬ ਨਾਲ, ਤੇ ਪਲੇਟਾਂ ਪਾਉਣੀਆਂ ਹੋਣ ਤਾਂ ਆਪਾਂ ਸਾਢੇ ਅਠਾਰਾਂ ਦੇ ਹਿਸਾਬ ਨਾਲ ਲਾਵਾਂਗੇ, ਅੱਧਾ ਇੰਚ ਵੱਧ, ਠੀਕ ਹੈ ਜੀ। ਇੱਥੋਂ ਆਪਾਂ ਨੇ ਡੇਢ ਇੰਚ ਸਿੱਧਾ ਤੇ ਇਹਦੀ ਗਲਾਈ ਜਿਹੜੀ ਆਪਾਂ ਕਰਨੀ ਹੈ ਮੋਢੇ ਦੀ, ਇੱਥੋਂ ਆਪਣਾ ਸੱਤ ਹੈ, ਸੱਤ ਆਪਾਂ ਨੇ ਅੱਧ ਕਰ ਲੈਣਾ ਕਿਉਂਕਿ ਇਹਨਾਂ ਦਾ ਗਲਾ ਡੀਪ ਹੈ। ਫਿਰ ਆਪਾਂ ਅੱਧ ਤੱਕ ਇੱਦਾਂ ਹੀ ਸਿੱਧਾ ਰੱਖਾਂਗੇ, ਅੱਧ ਤੋਂ ਅੱਗੇ ਆਪਾਂ ਇੱਥੋਂ ਗਲਾਈ ਚੱਕ ਕੇ ਇਹਦੇ ਨਾਲ ਮਿਲਾ ਦੇਣੀ ਹੈ, ਠੀਕ ਹੈ ਜੀ। ਇਹ ਆਪਾਂ ਨੂੰ ਇੱਥੋਂ ਆਪਾਂ ਨੀਚੇ ਨੂੰ ਵੀ ਅੱਧਾ ਇੰਚ ਨੀਵਾਂ ਡਾਊਨ ਮਤਲਬ ਕਾਟ ਪਾਵਾਂਗੇ। ਇਹ ਆਪਾਂ ਕੱਪੜਾ ਇੰਨਾ ਕਟਿੰਗ ਕਰਾਂਗੇ। ਹੁਣ ਆਪਣੀ ਆਹ ਚੀਜ਼ ਜਿਹੜੀ ਹੈ ਕਾਟ, ਇਹਦਾ ਆਪਾਂ ਕੋਈ ਨਹੀਂ ਦੇਖਣਾ ਵੀ ਆਪਣੀ ਕਿੰਨੇ ਤੇ ਪੈਂਦੀ ਹੈ। ਜੇ ਆਪਾਂ ਹੁਣ ਡੇਢ ਤੇ ਪਾਉਣੀ ਆ ਫਿਰ ਠੀਕ ਹੈ, ਦੋ ਤੇ ਪਾਉਣੀ ਆ ਫਿਰ ਦੋ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਠੀਕ ਆਊਗੀ। ਪਰ ਆਪਾਂ ਮੈਂ ਕਟਿੰਗ ਜਿਹੜਾ ਕਰਦੀ ਹਾਂ ਉਹ ਬਸ ਇੱਥੋਂ ਆਪਾਂ ਜਿੰਨਾ ਅੱਧ ਤੱਕ ਆਉਣਾ ਉੱਥੋਂ ਹੀ ਲਗਾਉਣੀ ਹੈ। ਲਗਾ ਕੇ ਆਪਾਂ ਨੇ ਇਹਦੋਂ ਇਹਦੀ ਕਾਟ ਇੱਥੋਂ ਗਲਾਈ 'ਚ ਹੀ ਲਿਜਾਂਦੇ ਹੋਏ ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ। ਤੇ ਜਿਹੜੇ ਅਣਜਾਣ ਭੈਣਾਂ ਉਹ ਆਪਣਾ ਇੱਥੋਂ ਡੇਢ ਦੋ ਇੰਚ ਦਾ ਨਿਸ਼ਾਨ ਲਾ ਸਕਦੀਆਂ।
ਠੀਕ ਹੈ। ਜਿਹਦੀ ਅਠਾਰਾਂ ਚੈਸਟ ਹੈ ਇੱਥੋਂ, ਉਹ ਦੋ ਇੰਚ ਦਾ ਇੱਥੋਂ ਨਿਸ਼ਾਨ ਲਗਾ ਲੈਣ ਤੇ ਫਿਰ ਇਸ ਜਿਹੜਾ ਨਿਸ਼ਾਨ ਹੈ ਅੱਧ ਦਾ, ਇਹ ਤੋਂ ਆਪਾਂ ਦੋ ਇੰਚ ਦੇ ਨਾਲ ਮਿਲਾ ਲਾਂਗੇ ਤੇ ਇੱਥੋਂ ਆਪਾਂ ਨਿਸ਼ਾਨ ਇਹਦੇ ਨਾਲ ਮਿਲਾ ਕੇ ਤੇ ਅੱਗੇ ਆਪਾਂ ਇਸ ਤਰੀਕੇ ਨਾਲ ਗਲਾਈ ਕਰ ਲੈਣੀ ਹੈ। ਤੇ ਇੱਥੋਂ ਆਪਾਂ ਗਲੇ ਦਾ ਦੋ ਇੰਚ ਦਾ ਨਿਸ਼ਾਨ ਲਗਾ ਲਾਂਗੇ ਤੇ ਇੱਧਰੋਂ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਵਾਂਗੇ। ਇੱਥੋਂ ਅੱਧੇ ਇੰਚ ਦੀ ਇਸ ਤਰ੍ਹਾਂ ਕਾਟ ਆਪਾਂ ਮੋਢੇ ਵੱਲ ਨੂੰ ਪਾਉਣੀ ਹੈ, ਇੱਧਰੋਂ ਗਲੇ ਵੱਲ ਨੂੰ, ਗਲੇ ਤੋਂ ਰੱਖ ਕੇ ਮੋਢੇ ਵੱਲ ਨੂੰ, ਠੀਕ ਹੈ। ਇਹ ਕਾਟ ਆਪਾਂ ਪਾ ਲੈਣੀ ਹੈ ਤੇ ਇਹ ਆਪਾਂ ਗਲੇ ਦਾ ਨਿਸ਼ਾਨ ਲਾਉਣਾ। ਜਿੰਨਾ ਆਪਾਂ ਚੌੜਾ ਰੱਖਣਾ, ਆਪਾਂ ਪੰਜ ਇੰਚ ਚੌੜਾ ਗਲਾ ਬਣਾਉਣਾ, ਤਾਂ ਕਰਕੇ ਆਪਾਂ ਦੋ ਦੀ ਲਗਾਈ ਹੈ। ਸਿਲਾਈ 'ਚ ਆ ਕੇ ਆਪਣਾ ਇਹ ਢਾਈ ਹੋ ਜਾਊਗਾ। ਤੇ ਹੁਣ ਆਪਾਂ ਇੱਥੋਂ ਲਾ ਕੇ ਸਾਈਡ ਦਾ ਨਿਸ਼ਾਨ ਲਾਵਾਂਗੇ। ਸਾਈਡ ਇਹਦੀ ਹੈਗੀ ਹੈ, ਆਪਾਂ ਨੇ ਤਿਆਰ ਕਰਨੀ ਹੈ ਸਾਢੇ ਚੌਦਾਂ। ਇੱਥੋਂ ਰੱਖ ਕੇ ਆਪਾਂ ਨੇ ਇੱਕ ਇੰਚ ਵੱਧ ਰੱਖਾਂਗੇ, ਠੀਕ ਹੈ ਜੀ। ਸਾਢੇ ਚੌਦਾਂ ਜੀ ਤੇ ਆਪਾਂ ਲਾਵਾਂਗੇ ਸਾਢੇ ਪੰਦਰਾਂ, ਠੀਕ ਹੈ। ਸਾਢੇ ਪੰਦਰਾਂ ਇੱਥੋਂ ਆਪਾਂ ਲਗਾਉਣੀ ਸਾਢੇ ਉੱਨੀ, ਠੀਕ ਹੈ। ਸਾਢੇ ਉੱਨੀ, ਪੌਣੇ ਦਸ, ਸਾਢੇ ਉੱਨੀ ਦਾ ਆਪਾਂ ਨੇ ਅੱਧ ਕਰ ਲੈਣਾ। ਜਿਹੜੀਆਂ ਭੈਣਾਂ ਨੂੰ ਆਪਣੇ ਨੂੰ ਨਹੀਂ ਵੀ ਪਤਾ ਲੱਗਦਾ ਹੈ ਨਾ, ਜਿਵੇਂ ਆਪਣਾ ਸਾਢੇ ਉੱਨੀ ਬਰੈ ਹਿੱਪ ਹੈ, ਸਾਢੇ ਉੱਨੀ ਦਾ ਅੱਧ ਕਰਨਾ, ਕਈਆਂ ਨੂੰ ਜਲਦੀ ਜਲਦੀ ਨਹੀਂ ਪਤਾ ਲੱਗਦਾ, ਉਹ ਆਪਾਂ ਨੇ ਕੀ ਕਰਨਾ, ਇੱਥੋਂ ਆਪਾਂ ਨੇ ਇਸ ਤਰ੍ਹਾਂ ਦੂਰਾ ਕਰ ਲੈਣਾ ਇੰਚੀ ਟੇਪ। ਜਿੱਥੇ ਸਾਢੇ ਉੱਨੀ ਆਉਂਦਾ ਇੱਥੇ ਆਪਾਂ ਇਹਨੂੰ ਲਗਾ ਕੇ ਤੇ ਇਸ ਤਰ੍ਹਾਂ ਆਪਾਂ ਦੂਰਾ ਕਰ ਲਿਆ ਜਦੋਂ, ਤੇ ਜਿੰਨਾ ਆਪਣਾ ਅੱਧ ਆਉਂਦਾ ਉਹ ਇੱਥੇ ਆਪਣਾ ਅੱਧ ਆ ਜਾਊਗਾ ਤੇ ਉਹ ਆਪਾਂ ਇੱਥੇ ਉਹ ਨਿਸ਼ਾਨ ਲਗਾ ਲੈਣਾ। ਸਾਢੇ ਸੋਲਾਂ ਦਾ ਅੱਧ ਕਰ ਲਿਆ, ਸਵਾ ਅੱਠ ਦਾ ਇੱਥੇ ਆਪਾਂ ਨਿਸ਼ਾਨ ਲਗਾ ਲਿਆ। ਇਹ ਆਪਾਂ ਪਲੋਈ ਦੇ ਅੱਧ ਵਿੱਚ ਲਾਉਣਾ ਹੈ, ਠੀਕ ਹੈ। ਪਲੋਈ ਦੇ ਅੱਧ ਵਿੱਚ ਲਾਉਣਾ। ਜਿਵੇਂ ਅਠਾਰਾਂ ਇੰਚ ਚੈਸਟ ਵਾਲੇ ਦਾ ਵੈਸੇ ਸੱਤ ਤੋਂ ਸੱਤ ਕੁ 'ਤੇ ਨਿਸ਼ਾਨ ਆਉਂਦਾ ਹੁੰਦਾ ਆਪਣੇ, ਜਿਹਦੀ ਅਠਾਰਾਂ ਚੈਸਟ ਹੈ, ਠੀਕ ਹੈ। ਤੇ ਆਪਾਂ ਇੱਥੋਂ ਲਾਵਾਂਗੇ ਪਲੋਈ ਦਾ। ਪਲੋਈ ਆਪਣੀ ਸਾਢੇ ਦਸ 'ਤੇ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਨੇ ਸਾਢੇ ਦਸ ਪਲੋਈ ਹੈ ਤੇ ਆਪਣਾ ਕਾਟ ਜਿਹੜੀ ਉਹ ਪਾਈ ਹੋਈ ਹੈ, ਇੱਥੇ ਆਪਾਂ ਗਿਆਰਾਂ 'ਤੇ ਲਗਾ ਲਾਂਗੇ, ਠੀਕ ਹੈ ਜੀ। ਤੇ ਲੰਬੀ ਆਪਾਂ ਪਲੋਈ ਪਾਉਣੀ ਹੈ ਸੱਤ ਇੰਚ, ਸੱਤ 'ਤੇ ਆਪਾਂ ਇੱਥੇ ਲਗਾ ਲਾਂਗੇ। ਤੇ ਇਹ ਪਲੋਈ ਦਾ ਵਿਚਾਲਾ ਜਿਹੜਾ ਕਿੰਨਾ ਆ ਗਿਆ, ਸਾਢੇ ਤਿੰਨ, ਠੀਕ ਹੈ ਜੀ। ਇਹ ਸਾਢੇ ਤਿੰਨ ਦੇ ਹਿਸਾਬ ਨਾਲ ਆਪਣੀ ਸੱਤ ਦੇ ਕੋਲ ਆਪਣੀ ਇੱਥੇ ਸੱਤ, ਸਾਢੇ ਸੱਤ 'ਤੇ ਆਪਣੀ ਕਾਟ ਜਿਹੜੀ, ਸੌਰੀ ਫਿਟਿੰਗ ਜਿਹੜੀ ਹੈ ਉਹ ਆਊਗੀ ਕਮਰ ਦੀ। ਤੇ ਇੱਧਰੋਂ ਆਪਾਂ ਕਿੰਨਾ ਲਗਾਉਣਾ, ਇੱਥੋਂ ਆਪਾਂ ਸਾਢੇ ਤਿੰਨ ਪੌਣੇ, ਮਤਲਬ ਕਿ ਸਾਢੇ ਤਿੰਨ ਜਾਂ ਸਵਾ ਤਿੰਨ ਲਗਾ ਸਕਦੇ ਹਾਂ, ਠੀਕ ਹੈ ਜੀ। ਇੱਥੋਂ ਆਪਾਂ ਸਾਢੇ ਤਿੰਨ ਦਾ ਹੀ ਲਗਾਵਾਂਗੇ, ਸਾਢੇ ਤਿੰਨ। ਇਹ ਆਪਣੀ ਪਲੇਟ ਦਾ ਨਿਸ਼ਾਨ, ਇਹ ਆਪਣਾ ਸੈਂਟਰ ਹੋ ਗਿਆ ਇਹਦਾ। ਇੱਥੇ ਆਪਾਂ ਨੇ ਕਮਰ ਦਾ ਲਗਾਉਣਾ। ਕਮਰ ਆਪਣੀ ਸਾਢੇ ਸੋਲਾਂ, ਸਾਢੇ ਪੰਦਰਾਂ ਤੇ ਸਾਢੇ ਸੋਲਾਂ, ਠੀਕ ਹੈ, ਪਲੇਟ ਪਾਉਣੀ ਹੈ। ਤੇ ਜਿਹੜਾ ਇਹ ਵਾਲਾ ਨਿਸ਼ਾਨ ਲਗਾਉਣੀ ਆਪਣੀ ਪਲੋਈ, ਇਹਦੇ ਹਿਸਾਬ ਨਾਲ ਇੱਥੋਂ ਆਪਾਂ ਇੱਕ ਰੱਖ ਲਾਂਗੇ। ਇਹ ਜਿਹੜਾ ਕੋਰਨਰ ਆ ਇਹਦੇ ਕੋਲ ਦੀ ਲਿਜਾ ਕੇ ਨੀਚੇ ਦੀ ਇੱਥੇ ਆਉਣੀ ਚਾਹੀਦੀ, ਠੀਕ ਹੈ। ਇੱਥੋਂ ਆਪਾਂ ਇੱਕ ਰੱਖਿਆ ਤੇ ਇਹ ਆਪਾਂ ਦੋ ਤੇ ਲਗਾਵਾਂਗੇ, ਠੀਕ ਹੈ ਜੀ। ਦੋ ਤੇ ਲਗਾ ਕੇ ਇੱਥੋਂ ਆਪਾਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ, ਜਿਹੜੀ ਆਪਾਂ ਕੋਰਨਰ ਦੇ ਨੀਚੇ ਨਿਸ਼ਾਨ ਲਾ ਲੈਣਾ, ਇੱਕ ਇਹਦੇ ਇਹ ਹੋ ਗਿਆ, ਇੱਥੋਂ ਆਪਾਂ ਇਹਦੇ ਨਾਲ ਮਿਲਾ ਕੇ ਇੱਧਰ ਸਾਈਡ ਪਲੇਟ ਪਾਉਣਾ। ਤੇ ਜਿਹੜਾ ਇਹ ਵਾਲਾ ਪਲੇਟ ਹੈ ਆਪਣੇ ਦੋਨਾਂ ਦਾ ਸੈਂਟਰ ਕਰਕੇ ਇੱਥੇ ਆ ਗਈ। ਇਹ ਆਪਣਾ ਕਿੰਨਾ ਆ ਗਿਆ? ਪੌਣੇ ਦੋ, ਇੱਧਰ ਨੂੰ ਵੀ ਪੌਣੇ ਦੋ, ਠੀਕ ਹੈ। ਇੱਦਾਂ ਆਪਾਂ ਨਿਸ਼ਾਨ ਲਾ ਲੈਣਾ ਤੇ ਇਹਨੂੰ ਆਪਾਂ ਇਹਦੇ ਜਿਹੜੀ ਆਪਣੀ ਆ ਸੈਂਟਰ ਵਾਲੀ ਹੈ ਲਾਈਨ, ਇਹਦੇ ਇਹਦੇ ਇੱਥੇ ਟੱਚ ਕਰਨਾ ਚਾਹੀਦਾ, ਇੱਥੋਂ ਲਿਆ ਕੇ, ਠੀਕ ਹੈ। ਇਸ ਤਰ੍ਹਾਂ ਆਪਣੀ ਜਿਹੜੀ ਫਿਟਿੰਗ ਦੀ ਨਿਸ਼ਾਨ ਆ ਇਹਦੇ ਉੱਪਰ ਦੀ ਥੋੜ੍ਹਾ ਜਿਹਾ ਆਊਗਾ। ਤੇ ਹੁਣ ਆਪਾਂ ਕੀ ਕਰਾਂਗੇ, ਇਹਨਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਮਿਲਾਵਾਂਗੇ ਇਹਦੇ ਨਾਲ, ਇਹ ਨਿਸ਼ਾਨ ਜਿਹੜਾ ਇਹਦੇ ਨਾਲ। ਤੇ ਆਪਾਂ ਨੇ ਜਿਹੜੀ ਜ਼ਿਆਦਾ ਫਿਟਿੰਗ ਪਾਉਂਦੇ ਉਹ ਆਪਾਂ ਪਲੋਈਆਂ ਦੇ ਨੀਚੇ ਤੋਂ ਵੀ ਮਿਣ ਸਕਦੇ ਹਾਂ। ਪਲੋਈਆਂ ਦੇ ਨੀਚੇ ਤੋਂ ਆਪਣਾ ਜਿੰਨੀ ਆਪਣੀ ਚੈਸਟ ਹੁੰਦੀ ਹੈ ਉਹਦੇ ਹਿਸਾਬ ਨਾਲ ਫਿਟਿੰਗ ਸਹੀ ਆ ਜਾਂਦੀ ਹੈ। ਜਿਵੇਂ ਆਪਣੀ ਬ੍ਰੈਸਟ ਤੋਂ ਉਹਨਾਂ ਦਾ ਹੈਗਾ ਅਠਾਰਾਂ ਇੰਚ, ਇਹ ਆਪਣਾ ਇੱਥੋਂ ਵੀ ਅਠਾਰਾਂ ਸਵਾ ਅਠਾਰਾਂ ਆਪਾਂ ਰੱਖਿਆ, ਉਸੇ ਹਿਸਾਬ ਨਾਲ ਹੀ ਅਠਾਰਾਂ ਇੰਚ ਤੇ ਇੱਥੇ ਆਪਣੀ ਫਿਟਿੰਗ ਸਹੀ ਆ ਜਾਣੀ ਹੈ। ਤੇ ਇਹਦੀ ਆਪਾਂ ਜਿਹੜੀ ਕਾਟ ਇਸੇ ਤਰ੍ਹਾਂ ਇੱਦਾਂ ਹੀ ਮਿਲਾ ਦੇਣੀ ਹੈ। ਓਕੇ, ਇਹ ਆਪਣੇ ਸਾਰੇ ਨਿਸ਼ਾਨ ਲੱਗ ਗਏ ਆ। ਤੇ ਇਹਦੇ ਜਿਹੜਾ ਵਿੱਚ ਕੱਪੜਾ ਆਪਾਂ ਛੱਡਣਾ ਹੁੰਦਾ ਉਹ ਆਪਾਂ ਦੋ ਦੋ ਇੰਚ ਛੱਡਣਾ ਹੁੰਦਾ ਇਹਦੇ ਵਿੱਚ, ਠੀਕ ਹੈ ਜੀ। ਇੱਥੇ ਆਪਾਂ ਨੇ ਦੋ ਦੋ ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਾ ਕੇ ਫਾਲਤੂ ਕੱਪੜਾ ਆਪਾਂ ਨਾਲ ਹੀ ਕੱਟ ਕਰ ਦੇਣਾ। ਓਕੇ ਜੀ, ਇਹ ਹੋ ਗਈ ਆਪਣੇ ਸਾਰੇ ਕਮੀਜ਼ ਦੀ ਸਾਰੀ ਆਪਾਂ ਲਗਾ ਲਏ ਆ ਨਿਸ਼ਾਨ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਜਿਹੜੀ ਇਹ ਵਾਲੀ ਕਾਟ ਹੈ ਤੇ ਇਹ ਵਾਲੀ, ਇਹ ਆਪਾਂ ਬਾਅਦ ਵਿੱਚ ਕੱਟਾਂਗੇ ਲਾਈਨਿੰਗ ਕਟਿੰਗ ਕਰਕੇ ਉਸ ਤੋਂ ਬਾਅਦ, ਠੀਕ ਹੈ। ਇਹ ਆਪਾਂ ਪਹਿਲਾਂ ਨਹੀਂ ਕੱਟਣੀ ਕਿਉਂਕਿ ਆਪਾਂ ਨੂੰ ਜਦੋਂ ਆਪਾਂ ਲਾਈਨਿੰਗ ਉੱਪਰ ਸੈੱਟ ਕਰਾਂਗੇ ਤੇ ਇਹ ਆਪਾਂ ਨੂੰ ਫਿਰ ਸੈੱਟ ਕਰਨਾ ਸੌਖਾ ਹੋ ਜਾਂਦਾ, ਤਾਂ ਕਰਕੇ। ਹੁਣ ਆਪਾਂ ਇਹਨੂੰ ਇੱਥੋਂ ਹੁਣ ਆਪਾਂ ਲਾਵਾਂਗੇ ਇਹਦੇ ਨਿਸ਼ਾਨ ਦੂਸਰੀ ਸਾਈਡ। ਦੂਜੀ ਸਾਈਡ ਨਿਸ਼ਾਨ ਲਾਉਣ ਵਾਸਤੇ ਇਹਦੇ ਲਾਈਨਿੰਗ ਦੇ ਨਿਸ਼ਾਨ ਜਿਹੜੇ ਦੂਸਰੀ ਸਾਈਡ ਇਸ ਤਰ੍ਹਾਂ ਲਾ ਸਕਦੇ ਹਾਂ, ਠੀਕ ਹੈ। ਠੀਕ ਹੈ, ਆਹ ਚੀਜ਼ ਆ ਗਈ। ਇੱਥੇ ਆਪਣੀ ਇੰਨੀ ਲੰਬੀ ਹੈ ਇਹ ਵਾਲੀ ਆਪਣੀ ਸਾਈਡ ਵਾਲੀ ਪਲੋਈ। ਹੁਣ ਆਪਾਂ ਦੇਖਦੇ ਹਾਂ ਦੂਸਰੀ ਸਾਈਡ, ਦੇਖ ਰਹੇ ਹਾਂ ਨਾ। ਹੁਣ ਆਪਾਂ ਇਹਨੂੰ ਇੱਧਰਲੀ ਸਾਈਡ ਕਰਾਂਗੇ ਤੇ ਇਹ ਆਪਣੇ ਨਿਸ਼ਾਨ ਦੇਖ ਸਕਦੇ ਤੁਸੀਂ, ਆਹ ਦੇਖ ਰਹੇ ਆ। ਇੱਦਾਂ ਹੀ ਆਪਾਂ ਨੇ ਨਿਸ਼ਾਨ ਥੋੜ੍ਹੇ ਡਾਰਕ ਕਰ ਲੈਣੇ ਆ। ਇਹ ਆਪਣੇ ਪਲੋਈਆਂ ਦੇ ਨਿਸ਼ਾਨ ਜਿਹੜੇ ਦੂਜੀ ਸਾਈਡ ਲੱਗ ਗਏ ਤੇ ਇਹ ਵਾਲੇ ਹੋ ਗਏ ਫਿਟਿੰਗ ਦੇ।
ਇਹ ਲਾਈਨਿੰਗ ਤੇ ਆਪਣੇ ਸਹੀ ਲੱਗ ਜਾਂਦੇ ਆ, ਜੇ ਦੂਸਰਾ ਕੱਪੜਾ ਉਹਦੇ ਉੱਪਰ ਉਨੀ ਜਿਹਾ ਵਧੀਆ ਨਹੀਂ ਲੱਗਦੇ, ਕਿਉਂਕਿ ਲਾਈਨਿੰਗ ਵਾਲਾ ਕੱਪੜਾ ਥੋੜ੍ਹਾ ਜਿਹਾ ਸੋਫਟ ਜਿਹਾ ਹੁੰਦਾ ਤੇ ਪਤਲਾ। ਇਹ ਆਪਣੇ ਇੱਧਰ ਨਿਸ਼ਾਨ ਲੱਗ ਗਏ। ਹੁਣ ਆਪਣੇ ਰਹਿ ਗਏ ਸੈਂਟਰ ਵਾਲੇ। ਸੈਂਟਰ ਵਾਲੀ ਪਲੋਈ ਵਾਲਾ ਨਿਸ਼ਾਨ ਵੀ ਆਪਣਾ ਵੈਸੇ ਤਾਂ ਲੱਗ ਹੀ ਗਿਆ ਹੋਊ ਉੱਧਰ। ਇਹਨੂੰ ਇੱਕ ਵਾਰ ਫੇਰ ਆਪਾਂ ਨੇ ਇਸ ਤਰ੍ਹਾਂ ਕਰ ਲੈਣਾ। ਜਿਹੜੀ ਪਲੋਈ ਆਪਾਂ ਥੋੜ੍ਹੀ ਜਿਹੀ ਲੰਬੀ ਪਾਉਣੀ ਆ, ਠੀਕ ਹੈ। ਪਲੋਈ ਆਪਾਂ ਇੱਥੋਂ ਤੱਕ ਲੰਬੀ ਕਰਾਂਗੇ ਬੈਕ ਵਾਲੀ। ਆਪਾਂ ਬੈਕ ਵਾਲੀ ਪਲੋਈ ਦਾ ਨਿਸ਼ਾਨ ਜਿਹੜਾ ਇੱਥੋਂ ਤੱਕ ਇੰਚ ਕੁ ਆਪਾਂ ਲੰਬੀ ਪਾਵਾਂਗੇ, ਇੰਚ ਇੰਚ ਡੇਢ ਇੰਚ ਲੰਬੀ ਬਣਾਉਣੀ ਆ। ਇੱਥੋਂ ਰੱਖ ਦੋ ਲੜ ਚੱਕਣੇ ਆਪਾਂ, ਇਹਨੂੰ ਆਪਾਂ ਇੱਦਾਂ ਕਰਕੇ ਇੱਥੇ ਲਗਾਉਣੇ ਆ। ਆਪਾਂ ਨੂੰ ਦੇਖ ਰਹੇ ਵੈਸੇ ਇਹ ਵਾਲਾ ਨਿਸ਼ਾਨ ਜਿਹੜਾ ਆਪਣਾ ਇੱਥੇ ਆਊਗਾ। ਆਪਾਂ ਸਾਰੇ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਕਟਿੰਗ ਕਰਨੀ, ਜਦੋਂ ਸਾਰੇ ਨਿਸ਼ਾਨ ਆਪਾਂ ਸਾਰੇ ਪ੍ਰੋਪਰ ਇਹਦੇ ਉੱਪਰ ਲਗਾ ਲਏ ਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਸਾਰੇ ਉੱਪਰ ਨੂੰ ਜਾ ਰਹੇ ਆ, ਦੇਖ ਸਕਦੇ ਤੁਸੀਂ ਇੱਦਾਂ ਸਾਰੇ ਫਲਾਵਰ ਉੱਪਰ ਨੂੰ ਹੀ ਹੈ ਜਿ ਇੱਦਾਂ ਬਣ ਕੇ, ਤੇ ਕੋਈ ਵੀ ਫਲਾਵਰ ਦਾ ਨੀਚੇ ਨੂੰ ਹੈ ਨਹੀਂ ਮੂੰਹ। ਇਹਦਾ ਆਪਾਂ ਨੂੰ ਪਾਸਾ ਮਤਲਬ ਦੂਸਰੀ ਸਾਈਡ ਨੂੰ ਪਾਸੇ ਨੂੰ ਪਲਟਾ ਕੇ ਹੀ ਆਪਾਂ ਨੂੰ ਇਹ ਕਰਨਾ ਪੈਣਾ। ਫਿਰ ਆਪਾਂ ਇੱਦਾਂ ਹੀ ਇਹਨੂੰ ਰੱਖਾਂਗੇ ਤੇ ਇੱਧਰਲੀ ਸਾਈਡ ਤੋਂ ਇੱਧਰੋਂ ਕਟਿੰਗ ਕਰ ਲਾਂਗੇ, ਠੀਕ ਹੈ। ਇੱਦਾਂ ਆਪਾਂ ਦੂਹਰਾ ਕਰ ਲਾਂਗੇ ਤੇ ਇਹਨੂੰ ਆਪਾਂ ਇੱਧਰਲੀ ਸਾਈਡ ਤੋਂ ਕਟਿੰਗ ਕਰ ਲਾਂਗੇ, ਠੀਕ ਹੈ। ਹੁਣ ਆਪਣੇ ਕੋਲੇ ਇਹ ਦੇਖ ਸਕਦੇ ਆ, ਇਹ ਵਾਲੇ ਫਲਾਵਰ ਦੇ ਇੱਧਰ ਨੂੰ ਮੂੰਹ ਆ ਤੇ ਇਹਨਾਂ ਦੇ ਮੂੰਹ ਨੀਚੇ ਨੂੰ ਸੀ। ਹੁਣ ਆਪਾਂ ਇਹਨੂੰ ਕਿੱਦਾਂ ਕਰਾਂਗੇ, ਇਸ ਤਰ੍ਹਾਂ ਉਲਟਾ ਲੈਣਾ, ਉੱਧਰਲੀ ਕੰਨੀ ਇੱਧਰ ਲਿਆਵਾਂਗੇ ਤੇ ਇੱਦਾਂ ਚੈੱਕ ਕਰਾਂਗੇ। ਇਹ ਫਲਾਵਰ ਵੀ ਉੱਪਰ ਨੂੰ ਜਾ ਰਹੇ ਆ, ਇਹ ਫਲਾਵਰ ਵੀ ਉੱਪਰ ਨੂੰ ਜਾ ਰਹੇ ਆ। ਫਿਰ ਆਪਾਂ ਇੱਦਾਂ ਰੱਖਾਂਗੇ ਇਹਨੂੰ ਇੱਧਰਲੀ ਸਾਈਡ ਨੂੰ ਇੱਕੋ ਜਿਹੇ ਕਰਕੇ। ਹਾਂਜੀ, ਹੁਣ ਆਪਾਂ ਨੇ ਸਾਰਾ ਇਹ ਪ੍ਰੈਸ ਕਰ ਲਿਆ, ਕਿਉਂਕਿ ਵਾਸ਼ ਕੀਤਾ ਸੀਗਾ ਤੇ ਫਿਰ ਆਪਾਂ ਨੂੰ ਇੱਕ ਵਾਰ ਜ਼ਰੂਰ ਇਹਨੂੰ ਪ੍ਰੈਸ ਕਰਨਾ ਹੁੰਦਾ। ਹੁਣ ਆਪਾਂ ਨੇ ਇਹਨੂੰ ਪ੍ਰੈਸ ਕਰਕੇ ਇਸ ਤਰ੍ਹਾਂ ਤੇ ਦੂਹਰਾ ਕਰ ਲਿਆ ਆਪਾਂ ਨੇ। ਸਾ ਆਪਾਂ ਕਰ ਲਿਆ ਇਹ ਬਾਰਾਂ ਬਾਰਾਂ, ਸਾਢੇ ਉੱਨੀ ਆ, ਪੌਣੇ ਬਾਰਾਂ ਬਾਰਾਂ ਆਪਾਂ ਨੇ ਇਹ ਦੂਹਰਾ ਕਰਕੇ ਜਿਹੜੀ ਆਪਾਂ ਲਾਈਨਿੰਗ ਦੀ ਕਟਿੰਗ ਕੀਤੀ ਹੈ, ਇਹ ਆਪਣਾ ਇੱਥੋਂ ਤੱਕ ਆਪਣਾ ਸੈੱਟ ਹੋ ਗਿਆ। ਤੇ ਇਹ ਫਲਾਵਰ ਜਿਹੜੇ ਆਪਣੇ ਇੱਧਰ ਨੂੰ ਮੂੰਹ ਆ, ਪਰ ਇੱਧਰਲੀ ਸਾਈਡ ਹੀ ਆਪਾਂ ਜਿਹੜਾ ਇਹ ਚੀਜ਼ ਜਿਹੜੀ ਉੱਪਰ ਰੱਖਾਂਗੇ, ਠੀਕ ਹੈ ਜੀ। ਇਹ ਆਪਾਂ ਇੱਥੋਂ ਰੱਖਾਂਗੇ ਜੀ। ਆਹ ਆਪਾਂ ਨਿਸ਼ਾਨ ਲਗਾ ਲਿਆ ਇਹਦੇ ਬਰਾਬਰ, ਇਹ ਆਪਣਾ ਦੂਹਰਾ ਕੀਤਾ ਹੋਇਆ ਕੱਪੜਾ। ਇੱਥੇ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਇਸ ਤਰ੍ਹਾਂ ਰੱਖ ਕੇ ਇੱਦਾਂ ਹੀ ਆਪਾਂ ਇਹਨੂੰ ਉੱਪਰ ਖੋਲ੍ਹ ਲੈਣਾ, ਠੀਕ ਹੈ ਜੀ। ਇਹ ਆਪਣੀ ਸਾਰੀ ਲਾਈਨਿੰਗ ਤੇ ਕਟ ਕਟਿੰਗ ਹੋਈ ਵੀ ਹੈ ਸਹੀ ਤਰੀਕੇ ਨਾਲ। ਤੇ ਇਹਨੂੰ ਆਪਾਂ ਉੱਪਰ ਰੱਖ ਕੇ ਬਿਲਕੁਲ ਇੱਦਾਂ ਹੀ ਤੇ ਇਹਨੂੰ ਆਪਾਂ ਇੱਥੋਂ ਕੱਟ ਕਰ ਲੈਣਾ।
ਇੱਥੋਂ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹ ਆਪਣੇ ਦੋਨੇ ਪੀਸ ਅਗਲਾ ਪਿਛਲਾ ਇੱਥੋਂ ਕਟਿੰਗ ਹੋ ਜਾਊਗਾ। ਤੇ ਜਿਹੜੀ ਆਪਣੀ ਮੋਢੇ ਦੀ ਆਹ ਵਾਲਾ ਕੱਪੜਾ, ਇਹ ਆਪਾਂ ਸਿੱਧਾ ਨਹੀਂ ਲਾਉਣਾ, ਇਹ ਆਪਾਂ ਨਾਲ ਹੀ ਕਾਟ ਇਹਦੀ ਕਟਿੰਗ ਕਰਾਂਗੇ ਇੱਧਰਲੀ ਸਾਈਡ ਵੀ ਲਾਈਨਿੰਗ ਦੀ ਕਟਿੰਗ। ਹੁਣ ਆਪਾਂ ਜਿਵੇਂ ਆਹ ਦੋਨੇ ਪੀਸ ਆ ਦੋਨੇ, ਹੁਣ ਆਪਾਂ ਇਹ ਵਾਲੀ ਕਾਟ ਅਤੇ ਇਹ ਵਾਲਾ ਜਿਹੜਾ ਗਲੇ ਦੀ ਹੈ, ਇਹ ਆਪਾਂ ਹੁਣ ਕੱਟ ਕਰ ਲਾਂਗੇ ਇੱਥੋਂ ਆਪਾਂ ਨੇ। ਠੀਕ ਹੈ ਜੀ, ਇਹ ਆਪਣੀ ਕਮੀਜ਼ ਦੀ ਸਾਰੀ ਕਟਿੰਗ ਹੋ ਗਈ ਹੈ, ਲਾਈਨਿੰਗ ਦੀ ਵੀ। ਤੇ ਇਸੇ ਤਰ੍ਹਾਂ ਆਪਾਂ ਲਾਈਨਿੰਗ ਵਾਲੇ ਕਮੀਜ਼ ਦੀ ਜਿਹੜੀ ਫਰੰਟ ਦੀ ਕਟਿੰਗ ਕਰ ਲਈ ਹੈ। ਹੁਣ ਆਪਾਂ ਕਰਾਂਗੇ ਇਹਨਾਂ ਦੇ ਬਾਜ਼ੂ ਦੀ ਕਟਿੰਗ। ਇੱਕ ਜ਼ਰੂਰ ਧਿਆਨ ਰੱਖਣਾ ਬਸ ਆਪਾਂ ਆਹ ਚੀਜ਼ਾਂ ਜਿਹੜੀਆਂ ਦੋਨੇ ਬਰਾਬਰ ਕਰਕੇ ਰੱਖਣੀਆਂ ਜਦੋਂ ਆਪਾਂ ਕੱਟ ਕਰਨਾ। ਹੁਣ ਆਪਾਂ ਨੇ ਬਾਂਹ ਦੀ ਕਟਿੰਗ ਕਰਨੀ ਹੈ। ਬਾਂਹ ਜਿਹੜੀ ਆਪਣੀ, ਇਹ ਆਪਣੇ ਕੋਲੇ ਕੱਪੜਾ ਇੱਕ ਸਾਈਡ ਆਪਾਂ ਰੱਖ ਲਿਆ ਸੀਗਾ, ਇਹ 'ਤੇ ਵੀ ਆਪਾਂ ਥੋੜ੍ਹੀ ਪ੍ਰੈਸ ਲਾ ਲਾਂਗੇ ਥੋੜ੍ਹਾ ਕਰਕੇ। ਇਹਨੂੰ ਆਪਾਂ ਇਸ ਤਰ੍ਹਾਂ ਦੂਰਾ ਕਰਾਂਗੇ। ਬਾਂਹ ਦੀ ਲੈਂਥ ਆਪਾਂ ਨੇ ਰੱਖਣੀ ਹੈ ਸਾਢੇ ਸੋਲਾਂ। ਸਾਢੇ ਸੋਲਾਂ ਦੇ ਵਿੱਚ ਆਪਾਂ ਢਾਈ ਇੰਚ ਜੋੜਾਂਗੇ, ਸਾਢੇ ਸੋਲਾਂ ਤੇ ਆਪਾਂ ਰੱਖਾਂਗੇ ਉੱਨੀ, ਉੱਨੀ ਤੇ ਕੱਟ ਕਰਾਂਗੇ। ਠੀਕ ਹੈ ਜੀ, ਇਹਨੂੰ ਆਪਾਂ ਇੱਥੋਂ ਕੱਟ ਕਰ ਲਾਂਗੇ। ਆਪਾਂ ਨੇ ਮੂਹਰੋਂ ਬਾਂਹ ਰੱਖਣੀ ਸਾਢੇ ਛੇ ਖੁੱਲੀ, ਠੀਕ ਹੈ। ਇੱਥੋਂ ਆਪਾਂ ਸਾਢੇ ਛੇ ਆਪਾਂ ਨੂੰ ਚਾਹੀਦੀ ਇਹ ਹੈਗੀ ਸਾਢੇ ਸੱਤ, ਠੀਕ ਹੈ। ਆਪਣੇ ਬਾਂਹ ਇਹ ਇੰਨੀ ਫਰੰਟ ਤੋਂ ਕੋਈ ਜੋੜ ਨਹੀਂ ਆਊਗਾ, ਫਰੰਟ ਤੇ ਆਪਣੀ ਬਾਂਹ ਪੂਰੀ ਆ। ਤੇ ਹੁਣ ਆਪਾਂ ਨੇ ਇਹਦੇ ਨੀਚੇ ਜਿਹੜਾ ਜੋੜ ਪਾਵਾਂਗੇ, ਇਹ ਆਪਣੀ ਇੱਕ ਬਾਜ਼ੂ ਬਣੂਗੀ। ਜਿਹੜਾ ਆਪਣੇ ਇੱਧਰਲੀ ਸਾਈਡ ਮੋਢੇ ਦੀ ਆਪਾਂ ਕਾਟ ਵਿੱਚ ਰੱਖੀ ਸੀਗੀ ਨਾ, ਇਹ ਦੇਖ ਸਕਦੇ ਤੁਸੀਂ, ਇਹੀ ਆਪਾਂ ਨੇ ਇੱਧਰਲੀ ਮੋਢੇ ਦੀ ਕਾਟ ਵਿੱਚ ਹੈ। ਤੇ ਆਪਣਾ ਜੋੜ ਹੁਣ ਜੇਕਰ ਆਪਣਾ ਇਹ ਕਾਟ ਵਿੱਚ ਨਾ ਹੁੰਦੀ ਤੇ ਆਪਣਾ ਜੋੜ ਇਹ ਦੋਨੇ ਸਾਈਡ ਪੈਣਾ ਸੀ। ਹੁਣ ਆਪਣਾ ਜੋੜ ਜਿਹੜਾ ਇੱਕ ਸਾਈਡ ਪਊਗਾ, ਇੱਥੋਂ ਰੱਖ ਕੇ ਆਪਾਂ ਨੂੰ ਇਹ ਚੀਜ਼ ਇੱਕ ਸਾਈਡ ਜੋੜ ਪਾਵਾਂਗੇ। ਠੀਕ ਹੈ ਜੀ, ਇਹਨੂੰ ਵੀ ਆਪਾਂ ਇੱਕ ਵਾਰ ਇਹਦੀ ਕੰਨੀ ਜਿਹੜੀ ਪ੍ਰੈਸ ਕਰ ਲਾਂਗੇ। ਇਹ ਜੋੜ ਜਿਹੜਾ ਆਪਾਂ ਇਸ ਤਰ੍ਹਾਂ ਰੱਖ ਲੈਣਾ ਤੇ ਇੱਥੋਂ ਆਪਾਂ ਨੇ ਫਰੰਟ ਤੋਂ ਆਪਣਾ ਪੂਰਾ ਹੀ ਹੈ ਸਾਢੇ ਸੱਤ। ਹੁਣ ਆਪਾਂ ਇੱਥੋਂ ਮੋਢੇ ਦਾ ਨਿਸ਼ਾਨ ਲਾ ਕੇ ਆਪਾਂ ਨੂੰ ਚਾਹੀਦਾ ਦਸ ਇੰਚ। ਇਹ ਆਪਾਂ ਉੱਪਰ ਸਿਲਾਈ ਜੋਗਾ ਉੱਪਰ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਾਉਣਾ, ਠੀਕ ਹੈ ਜੀ। ਇੱਥੋਂ ਆਪਾਂ ਦਸ ਤੇ ਲਾ ਲਿਆ, ਇੱਧਰੋਂ ਆਪਾਂ ਲਾਵਾਂਗੇ ਤਿੰਨ ਇੰਚ ਦਾ, ਤਿੰਨ ਇੰਚ ਫਰੰਟ ਤੋਂ ਆਪਣਾ ਪੂਰਾ ਹੀ ਹੈ ਤੇ ਫਿਟਿੰਗ ਇਹਦੀ ਆਪਾਂ ਰੱਖਾਂਗੇ ਇੱਥੋਂ ਸਿਲਾਈ ਦਾ ਛੱਡ ਲੈਣਾ ਤੇ ਇੱਥੋਂ ਆਪਾਂ ਲਾਵਾਂਗੇ ਸੱਤ ਤੋਂ। ਇੱਥੇ ਆਪਣਾ ਹੈਗਾ ਸੱਤ ਤੋਂ ਛੇ ਇੰਚ ਤੀਕਰ ਫਿਟਿੰਗ। ਇਹ ਆਪਣੀ ਫਿਟਿੰਗ ਜਿਹੜੀ ਇੱਥੇ ਸਿਲਾਈ ਆਊਗੀ ਤੇ ਇਹ ਆਪਾਂ ਥੋੜ੍ਹੀ ਜਿਹੀ ਖੁੱਲ੍ਹੀ ਬਾਂਹ ਮੂਹਰੋਂ ਪਾਕਿਸਤਾਨੀ ਬਾਂਹ ਵਾਂਗੂ ਥੋੜ੍ਹੀ ਜਿਹੀ ਖੁੱਲ੍ਹੀ ਲੂਜ਼ ਬਾਂਹ ਬਣਾਵਾਂਗੇ। ਤੇ ਇਹ ਜਿਹੜਾ ਆਪਣਾ ਨਿਸ਼ਾਨ ਹੈ ਇਹਦੇ ਵਿੱਚ ਆਪਾਂ ਨੂੰ ਜਿੱਥੇ ਫਿਟਿੰਗ ਆਉਂਦੀ ਉੱਥੋਂ ਆਪਾਂ ਨੂੰ ਇੱਥੇ ਦੋ ਇੰਚ ਐਕਸਟਰਾ, ਠੀਕ ਹੈ ਜੀ। ਇੱਥੋਂ ਆਪਾਂ ਮਿਲਾਵਾਂਗੇ ਇਹਦੇ ਨਾਲ, ਇੱਥੋਂ ਆਪਾਂ ਨੇ ਫਰੰਟ ਤੇ ਇਹਦੇ ਨਾਲ, ਠੀਕ ਹੈ। ਇੱਦਾਂ ਆਪਾਂ ਜਿਹੜੀ ਬਾਂਹ ਦੀ ਕਾਟ ਪਾਉਣੀ ਹੈ ਤੇ ਦੂਸਰੀ ਬਾਂਹ ਵੀ ਆਪਾਂ ਇਸੇ ਤਰੀਕੇ ਨਾਲ ਹੀ ਕਟਿੰਗ ਕਰ ਲੈਣੀ ਹੈ। ਆਪਾਂ ਇਕੱਠਿਆਂ ਦੇ ਪਾ ਕੱਟ ਸਕਦੇ ਹਾਂ, ਪਰ ਇਹ ਆਪਣਾ ਜਿਹੜਾ ਜੋੜ ਛੋਟਾ ਪੈਣਾ ਸੀ, ਦੂਸਰੀ ਸਾਈਡ ਆਪਣਾ ਜੋੜ ਦੇਖਦੇ ਹਾਂ ਕਿੰਨਾ ਪੈਂਦਾ। ਇਹ ਆਪਾਂ ਇੱਦਾਂ ਕੱਟ ਕਰ ਲਈਏ। ਹੁਣ ਆਪਾਂ ਨੇ ਇੱਥੋਂ ਆਪਾਂ ਨੇ ਇੱਦਾਂ ਲਿਜਾ ਕੇ ਇਹ ਕਾਟ ਵੀ ਤੁਹਾਨੂੰ ਦੱਸਾਂ ਇੱਥੋਂ ਲਿਜਾਣੀ ਹੈ, ਇੱਥੋਂ ਆਪਾਂ ਥੋੜ੍ਹਾ ਸਿੱਧਾ ਰੱਖਣਾ, ਠੀਕ ਹੈ, ਡੇਢ ਕੁ ਇੰਚ, ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਇਹ ਆਪਣੀ ਬਾਂਹ ਦੀ ਕਾਟ ਵੀ ਇਸ ਤਰ੍ਹਾਂ ਪਾਉਣੀ ਹੈ। ਬਾਂਹ ਦੀ ਜਿਹੜੀ ਆਪਾਂ ਲਾਈਨਿੰਗ ਕੱਟਣੀ ਉਹ ਬਾਅਦ ਵਿੱਚ ਕੱਟਣੀ ਹੈ। ਬਾਂਹ ਨੂੰ ਆਪਾਂ ਉੱਪਰ ਹੀ ਰੱਖ ਕੇ ਤੇ ਇਹਦੀ ਲਾਈਨਿੰਗ ਦੀ ਕਟਿੰਗ ਕਰ ਲਾਂਗੇ। ਹਾਂਜੀ, ਹੁਣ ਬਾਂਹ ਦੀ ਲਾਈਨਿੰਗ ਜਿਹੜੀ ਕਟਿੰਗ ਕਰਾਂਗੇ, ਇਹ ਆਪਣੀ ਕਮੀਜ਼ ਨਾਲੋਂ ਜਿਹੜੀ ਲਾਈਨਿੰਗ ਬਚੀ ਹੈ ਤੇ ਇਹਦਾ ਵੀ ਆਪਾਂ ਮੋਢਾ ਇਸ ਤਰ੍ਹਾਂ ਨਾਲ ਹੀ ਰੱਖ ਲਿਆ ਸੀ। ਹੁਣ ਆਪਾਂ ਇਹਨੂੰ ਇੱਥੋਂ ਹੀ ਇੱਦਾਂ ਆਪਾਂ ਸਾਰੇ ਨੂੰ ਦੂਹਰਾ ਕਰ ਲੈਣਾ, ਠੀਕ ਹੈ। ਜਿੱਥੋਂ ਤੀਕਰ ਆਪਣਾ ਇਹ ਕੱਪੜਾ ਆਪਣਾ ਪਿਆ ਆਹ ਵਾਲਾ ਹੈਗਾ, ਇੱਥੋਂ ਤੀਕਰ ਆਪਣਾ ਇੱਦਾਂ ਦੂਹਰਾ ਕਰਕੇ ਫਿਰ ਇਹਨੂੰ ਮਿਣ ਲੈਣਾ, ਠੀਕ ਹੈ। ਵੀ ਆਪਣਾ ਫਰੰਟ ਤੋਂ ਪੂਰਾ ਆ ਰਿਹਾ ਲਾਈਨਿੰਗ, ਇੱਥੋਂ ਆਪਣੀ ਪੂਰੀ ਆ ਰਹੀ ਹੈ, ਆਪਾਂ ਨੂੰ ਸਾਢੇ ਛੇ ਚਾਹੀਦਾ, ਇਹ ਆਪਣੇ ਕੋਲ ਐਕਸਟਰਾ ਕੱਪੜਾ ਵੀ ਹੈ। ਹੁਣ ਆਪਾਂ ਨੇ ਇਹਨੂੰ ਮਿਣ ਲੈਣਾ ਇੱਥੋਂ ਆਪਣਾ ਸੇਮ ਸੇਮ ਆਪਾਂ ਇੱਦਾਂ ਕਰਕੇ ਜਿਹੜਾ ਆਪਣਾ ਆਹ ਵਾਲਾ ਕਾਟ ਇੱਧਰਲੀ ਵੀ ਮੋਢੇ ਦੀ ਹੈ ਨਾਲ, ਇਹ ਆਪਾਂ ਇਸ ਤਰ੍ਹਾਂ ਇੱਥੇ ਰੱਖ ਲੈਣੀ ਹੈ, ਠੀਕ ਹੈ ਜੀ। ਇਹ ਆਪਣਾ ਜਿਹੜਾ ਜੋੜ ਲੱਗੂਗਾ ਇੱਥੇ ਆਪਣਾ ਇਹ ਵਾਲਾ ਇੱਦਾਂ ਹੀ ਜੋੜ ਲਾ ਲੈਣਾ ਆਪਾਂ ਨੇ। ਉੱਪਰ ਰੱਖਾਂਗੇ ਕਟਿੰਗ ਕੀਤੀ ਹੋਈ ਬਾਂਹ ਨੂੰ ਇਸ ਤਰ੍ਹਾਂ ਰੱਖਾਂਗੇ, ਇੱਦਾਂ ਰੱਖ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲਾਂਗੇ। ਹੁਣ ਆਪਣੀ ਬਾਂਹ ਵਿੱਚ ਸਿਰਫ ਇੰਨਾ ਹੀ ਜੋੜ ਪਊ, ਆਪਣਾ ਫਰੰਟ ਤੇ ਕੋਈ ਜੋੜ ਨਹੀਂ ਆਊਗਾ। ਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਵਧਾ ਕੇ ਲਾਈਨਿੰਗ ਨੂੰ ਕੱਟ ਕਰ ਲਾਂਗੇ। ਤੇ ਇੱਦਾਂ ਹੀ ਇਹ ਵਾਲੀ ਸਾਰੀ ਕੱਟ ਆਪਾਂ ਕਟਾਈ ਇਹਦੀ ਇੱਦਾਂ ਕਰਾਂਗੇ। ਠੀਕ ਹੈ, ਇਹ ਆਪਣੀ ਹੋ ਗਈ ਬਾਂਹ ਦੀ ਲਾਈਨਿੰਗ ਦੀ ਕਟਿੰਗ। ਤੇ ਹੁਣ ਆਪਣੀ ਸ਼ਰਟ ਦੀ ਹੋ ਗਈ ਪੂਰੀ ਕਟਿੰਗ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਪਲੀਜ਼। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, bye.